ਵਾਹਿਗੁਰੂ। ਖਾਰ ਸਮੁੰਦਰ ਢੰਢੋਲੀਐ, ਖਾਰ ਸਮੁੰਦਰ ਢੰਢੋਲੀਐ, ਇਕ ਮਣੀਆ ਪਾਵੈ। ਦੋਇ ਦਿਨ ਚਾਰ ਸੁਹਾਵਨਾ, ਮਾਟੀ ਤਿਸ ਖਾਵੈ। ਧੰਨ ਧੰਨ ਸਤਿਗੁਰੂ ਪਹਿਲੇ ਪਾਤਸ਼ਾਹ, ਉਹਨਾਂ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ, ਜਿਸ ਦੀ ਕਿ ਛੇਵੀਂ ਅਸ਼ਟਪਦੀ ਦੀ ਵਿਚਾਰ ਚੱਲ ਰਹੀ ਹੈ। ਆਓ ਅੱਜ ਪਿਛਲੇ ਤਿੰਨ ਪਦਿਆਂ ਦੀ, ਛੇਵਾਂ, ਸੱਤਵਾਂ ਤੇ ਅੱਠਵੇਂ ਪਦੇ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਖਾਰ ਸਮੁੰਦਰ ਢੰਢੋਲੀਐ, ਇਕ ਮਣੀਆ ਪਾਵੈ। ਜਿਸ ਤਰ੍ਹਾਂ ਇਹ ਕਿਹਾ ਜਾਂਦਾ ਹੈ, ਇਹ ਮਿਥਿਹਾਸ ਇੱਕ ਹੈ ਕਿ ਸਮੁੰਦਰ ਨੂੰ ਰਿੜਕਿਆ ਗਿਆ, ਦੇਵਤਿਆਂ ਅਤੇ ਦੈਂਤਾਂ ਨੇ ਰਲ ਕੇ ਸਮੁੰਦਰ ਨੂੰ ਰਿੜਕਿਆ, ਉਸ ਦੇ ਵਿੱਚੋਂ 14 ਰਤਨ ਨਿਕਲੇ। 14 ਰਤਨ ਕਿਸ ਤਰ੍ਹਾਂ ਦੇ? ਕਾਮਧੇਨ ਗਊ, ਪਾਰਜਾਤ ਰੁੱਖ, ਚੰਦਰਮਾ, ਮਣੀ, ਸੱਤ ਮੂੰਹ ਵਾਲਾ ਘੋੜਾ, ਧਨੁੱਖ, ਇਸ ਤਰ੍ਹਾਂ ਦੇ 14 ਰਤਨ ਨਿਕਲੇ ਜਦੋਂ ਉਹਨਾਂ ਨੇ ਸਮੁੰਦਰ ਨੂੰ ਰਿੜਕਿਆ। ਪਰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਖਾਰ ਸਮੁੰਦਰ ਢੰਢੋਲੀਐ, ਜੇਕਰ ਖਾਰੇ ਸਮੁੰਦਰ ਨੂੰ ਢੰਢੋਲਿਆ ਜਾਵੇ, ਇਕ ਮਣੀਆ ਪਾਵੈ, ਅਤੇ ਉਸ ਵਿੱਚੋਂ ਇੱਕ ਕੋਈ ਮਣੀ ਲੱਭ ਪਵੇ। ਦੋਇ ਦਿਨ ਚਾਰ ਸੁਹਾਵਨਾ, ਮਾਟੀ ਤਿਸ ਖਾਵੈ। ਉਹ ਜੋ ਮਣੀ ਹੈ, ਉਹ ਜੋ ਰਤਨ ਹੈ, ਜੇ ਕੋਈ ਇੱਕ ਅੱਧਾ ਖਾਰ ਸਮੁੰਦਰ ਨੂੰ ਢੰਢੋਲਣ ਤੇ ਕੋਈ ਲੱਭ ਜਾਵੇ, ਉਹ ਰਤਨ ਜੋ ਹੈ ਉਹ 2-4 ਦਿਨ ਹੀ ਸੋਹਣਾ ਲੱਗਦਾ ਹੈ ਅਤੇ ਉਸ ਤੋਂ ਬਾਅਦ ਮਾਟੀ ਤਿਸ ਖਾਵੈ, ਕਿਉਂਕਿ ਜੋ ਕੁਛ ਵੀ ਇੱਥੇ ਪੈਦਾ ਹੁੰਦਾ ਹੈ, ਜੋ ਕੁਛ ਵੀ ਇਸ ਸੰਸਾਰ ਦੇ ਵਿੱਚ ਉਪਜਦਾ ਹੈ, ਉਹ ਫਿਰ ਇੱਕ ਦਿਨ ਖਤਮ ਹੋ ਜਾਂਦਾ ਹੈ, ਕਿਉਂਕਿ ਹਰ ਇੱਕ ਚੀਜ਼ ਉਹ ਨਾਸ਼ਵੰਤੀ ਹੈ, ਸਿਰਫ ਇੱਕ ਵਾਹਿਗੁਰੂ ਅਵਿਨਾਸ਼ੀ ਹੈ। ਫਿਰ ਜੇਕਰ ਉਸ ਖਾਰੇ ਸਮੁੰਦਰ ਨੂੰ ਢੰਡੋਲਣ ਤੇ ਜੇ ਕੋਈ ਇੱਕ ਅੱਧਾ ਕੋਈ ਰਤਨ ਲੱਭ ਪਵੇ, ਮਣੀ ਲੱਭ ਪਵੇ, ਉਹ 2-4 ਦਿਨ ਹੀ ਸੁਹਾਵਣੀ ਲੱਗਦੀ ਹੈ, ਫਿਰ ਅਖੀਰ ਤੇ ਉਸ ਨੂੰ ਜੋ ਮਿੱਟੀ ਹੈ ਉਹ ਖਾ ਜਾਂਦੀ ਹੈ, ਕਿਉਂਕਿ ਹਰ ਇੱਕ ਚੀਜ਼ ਨਾਸਵੰਤ ਹੈ। ਇਸ ਕਰਕੇ ਉਹ ਰਤਨ ਜੋ ਮਣੀ ਲੱਭੀ ਉਹ ਵੀ ਨਾਸਵੰਤ ਹੈ, ਉਹ ਫਿਰ ਇੱਕ ਦਿਨ ਮਿੱਟੀ ਦੇ ਵਿੱਚ ਹੀ ਮਿਲ ਜਾਂਦੀ ਹੈ। ਗੁਰ ਸਾਗਰ ਸਤ ਸੇਵੀਐ ਦੇਹ ਤੋਟ ਨ ਆਵੈ। ਇਹ ਪਹਿਲਾਂ ਸਤਿਗੁਰੂ ਜੀ ਨੇ ਉਪਦੇਸ਼ ਕੀਤਾ ਕਿ ਖਾਰੇ ਸਮੁੰਦਰ ਦੇ ਵਿੱਚੋਂ ਜੇਕਰ ਢੰਡੋਲਿਆ ਜਾਵੇ ਤੇ ਕਦੇ ਕੋਈ ਮਣੀ ਮਿਲ ਜਾਵੇ ਸ਼ਾਇਦ, ਪਰ ਗੁਰੂ ਸਾਗਰ ਜੋ ਹੈ, ਗੁਰ ਸਾਗਰ ਸਤ, ਸਤ ਸਤ ਗੁਰੂ ਸਮੁੰਦਰ, ਕਿ ਗੁਰ ਸਾਗਰ ਸਤ ਸੇਵੀਐ, ਜੇਕਰ ਗੁਰੂ ਸਮੁੰਦਰ ਨੂੰ ਸੇਵਿਆ ਜਾਵੇ, ਕਿਉਂਕਿ ਗੁਰੂ ਸਾਗਰ ਦੇ ਵਿੱਚ ਰਤਨ ਭਰਪੂਰ ਹਨ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹ ਰੂਪੀ ਰਤਨਾਂ ਨਾਲ ਗੁਰੂ ਸਾਗਰ ਭਰਪੂਰ ਹੈ, ਗੁਰੂ ਸਮੁੰਦਰ ਭਰਿਆ ਪਿਆ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਗੁਰ ਸਾਗਰ ਰਤਨੀ ਭਰਪੂਰੇ। ਸਮੁੰਦਰ ਨੂੰ ਲੱਭੀਏ ਤਾਂ ਇੱਕ ਅੱਧਾ ਸ਼ਾਇਦ ਰਤਨ ਮਿਲੇ, ਪਰ ਇਹ ਗੁਰ ਸਾਗਰ ਜੋ ਹੈ, ਇਹ ਉਸ ਵਾਹਿਗੁਰੂ ਦੀਆਂ ਸਿਫਤ ਸਲਾਹ ਰੂਪੀ ਰਤਨਾਂ ਦੇ ਨਾਲ ਭਰਪੂਰ ਹੈ, ਨਕੋ ਨਕ ਭਰਿਆ ਹੋਇਆ ਹੈ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ।
ਅਤੇ ਇਸ ਗੁਰ ਸਾਗਰ ਦੇ ਵਿੱਚੋਂ ਜੋ ਸੰਤ ਜਨ ਹਨ, ਜੋ ਗੁਰਮੁਖ ਹਨ, ਜੋ ਗੁਰਸਿੱਖ ਹਨ, ਉਹ ਅੰਮ੍ਰਿਤ ਦੀ ਖੁਰਾਕ ਖਾਂਦੇ ਹਨ। ਉਸ ਵਾਹਿਗੁਰੂ ਦੇ ਸਿਫਤ ਸਲਾਹ ਰੂਪੀ ਅੰਮ੍ਰਿਤ ਦੀ ਖੁਰਾਕ ਖਾਂਦੇ ਹਨ। ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ, ਅਤੇ ਗੁਰੂ ਸਾਗਰ ਤੋਂ ਦੂਰ ਨਹੀਂ ਜਾਂਦੇ। ਤੋ ਇਹੋ ਜਿਹਾ ਗੁਰ ਸਾਗਰ ਜੋ ਹੈ, ਜੋ ਅੰਮ੍ਰਿਤ ਭਰਪੂਰ ਹੈ, ਗੁਰ ਸਾਗਰ ਸਤ ਸੇਵੀਐ, ਜੇ ਗੁਰ ਸਾਗਰ ਨੂੰ ਸੇਵਿਆ ਜਾਵੇ, ਦੇ ਉਹ ਫਿਰ ਇਹੋ ਜਿਹਾ ਨਾਮ ਰਤਨ ਦਿੰਦਾ ਹੈ, ਇਹੋ ਜਿਹਾ ਅਮੋਲਕ ਰਤਨ ਦਿੰਦਾ ਹੈ, ਤੋਟ ਨਾ ਆਵੈ, ਜਿਸ ਅਮੋਲਕ ਰਤਨ ਦੇ ਵਿੱਚ ਕਦੀ ਵੀ ਫਿਰ ਤੋਟ ਨਹੀਂ ਆਉਂਦੀ, ਕਿਉਂਕਿ ਇਹ ਨਾਮ ਹੀ ਇੱਕ ਅਮੋਲਕ ਰਤਨ ਹੈ ਜੋ ਮਿਲਦਾ ਹੈ ਗੁਰ ਸਾਗਰ ਦੇ ਕੋਲੋਂ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਇਹ ਨਾਮ ਜੋ ਅਮੋਲਕ ਹੈ, ਇਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ, ਇਸ ਵਰਗੀ ਕੋਈ ਹੋਰ ਕੀਮਤੀ ਸ਼ੈ ਨਹੀਂ ਹੈ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਪਰ ਹੈ ਇਹ ਪੂਰੇ ਸਤਿਗੁਰੂ ਦੇ ਕੋਲ ਹੀ, ਕਿਸੇ ਹੋਰ ਗੁਰੂ ਦੇ ਕੋਲੋਂ ਨਹੀਂ ਮਿਲੇਗਾ। ਜਿਹੜਾ ਸਤਿਗੁਰੂ ਹੈ, ਜਿਹੜਾ ਸਦਾ ਸੱਚ ਹੈ, ਉਹ ਗੁਰੂ ਜੋ ਹੈ, ਉਸ ਗੁਰੂ ਦੇ ਕੋਲੋਂ ਹੀ ਇਹ ਨਾਮ ਅਮੋਲਕ ਜੋ ਹੈ, ਉਸ ਦੀ ਪ੍ਰਾਪਤੀ ਹੁੰਦੀ ਹੈ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਸਤਿਗੁਰ ਸੇਵੈ ਲੱਗਿਆਂ, ਕੱਢ ਰਤਨ ਦੇਵੈ ਪਰਗਾਸ। ਸਤਿਗੁਰੂ ਦੀ ਸੇਵਾ ਵਿੱਚ ਲੱਗਿਆਂ ਸਤਿਗੁਰੂ ਕਿਰਪਾ ਕਰਦੇ ਹਨ, ਅੰਦਰ ਪ੍ਰਗਾਸ ਕਰ ਦਿੰਦੇ ਹਨ, ਗਿਆਨ ਦਾ ਪ੍ਰਕਾਸ਼ ਕਰ ਦਿੰਦੇ ਹਨ ਅਤੇ ਇਹ ਨਾਮ ਅਮੋਲਕ ਰਤਨ ਦੀ ਬਖਸ਼ਿਸ਼ ਕਰ ਦਿੰਦੇ ਹਨ। ਇਹੋ ਜਿਹਾ ਇਹ ਨਾਮ ਅਮੋਲਕ ਰਤਨ, ਜੇਕਰ ਖਾਰੇ ਸਮੁੰਦਰ ਨੂੰ ਢੰਡੋਲੀਏ ਤੇ ਸ਼ਾਇਦ ਇੱਕ ਅੱਧਾ ਰਤਨ ਮਿਲ ਜਾਵੇ, ਪਰ ਉਹ 2-4 ਦਿਨ ਲਈ ਰਹਿੰਦਾ ਹੈ, 2-4 ਦਿਨ ਹੀ ਸੁਹਾਵਣਾ ਲੱਗਦਾ ਹੈ, ਉਸ ਤੋਂ ਬਾਅਦ ਉਸ ਨੂੰ ਮਾਟੀ, ਇਹ ਮਿੱਟੀ ਨੇ ਖਾ ਜਾਣਾ ਹੈ। ਪਰ ਗੁਰੂ ਸਾਗਰ ਦੇ ਕੋਲ ਇਹੋ ਜਿਹਾ ਨਾਮ ਅਮੋਲਕ ਰਤਨ ਦੀ ਬਖਸ਼ਿਸ਼ ਹੁੰਦੀ ਹੈ, ਜਿਹੜਾ ਕਿ ਸਦਾ ਹੀ ਰਹਿੰਦਾ ਹੈ। ਇਹ ਇਹੋ ਜਿਹਾ ਨਾਮ ਅਮੋਲਕ, ਇਹ ਧਨ ਅਖੁੱਟ ਨਾ ਨਿਖੁੱਟੈ।
ਨਾ ਜਾਏ। ਨਾਮ ਅਮੋਲਕ ਰਤਨ ਹੈ ਜੋ ਕਦੀ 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 ਵੀ ਖਤਮ ਨਹੀਂ ਹੁੰਦਾ। ਇਹ ਤਨ ਅਖੁੱਟ ਨਾ ਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਇਹ ਪੂਰੇ ਸਤਿਗੁਰੂ ਨੇ ਸਮਝਾ ਦਿੱਤਾ ਹੈ ਕਿ ਇਹ ਨਾਮ ਅਮੋਲਕ ਹੈ ਜੋ ਕਦੇ ਵੀ ਖਤਮ ਨਹੀਂ ਹੁੰਦਾ, ਇਹਦੇ ਵਿੱਚ ਕਦੇ ਵੀ ਤੋਟ ਨਹੀਂ ਆਉਂਦੀ। ਗੁਰ ਸਾਗਰ ਸਤ ਸੇਵੀਐ ਦੇ ਤੋਟ ਨ ਆਵੈ, ਮੇਰੇ ਪ੍ਰਭ ਭਾਵਨ ਸੇ ਊਜਲੇ ਸਭ ਮੈਲ ਪਰੀਜੈ। ਸਭ ਸਾਰੀ ਸ੍ਰਿਸ਼ਟੀ, ਸਾਰੀ ਸ੍ਰਿਸ਼ਟੀ ਜੋ ਹੈ ਉਹ ਮਾਇਆ ਦੇ ਮੋਹ ਰੂਪੀ ਜੋ ਮੈਲ ਹੈ, ਵਿਕਾਰਾਂ ਦੀ ਜੋ ਮੈਲ ਹੈ, ਉਸ ਦੇ ਨਾਲ ਭਰੀ ਹੋਈ ਹੈ। ਇਹ ਕਿਉਂ ਭਰੀ ਹੈ? ਕਿਉਂਕਿ ਸਤ ਸੰਗਤ ਦੇ ਵਿੱਚ ਨਹੀਂ ਜਾਂਦੇ। ਸਤ ਸੰਗਤ ਦੇ ਵਿੱਚ ਜਾਣ ਦੇ ਨਾਲ ਹੀ ਇਹ ਵਿਕਾਰਾਂ ਦੀ ਮੈਲ, ਮਾਇਆ ਦੇ ਮੋਹ ਦੀ ਮੈਲ ਜੋ ਇਹ ਖਤਮ ਹੋਣੀ ਸੀ। ਪਰ ਸਤ ਸੰਗਤ ਦੇ ਵਿੱਚ ਨਾ ਜਾਣ ਕਰਕੇ ਇਹ ਸਾਰੀ ਸ੍ਰਿਸ਼ਟੀ ਜੋ ਮਾਇਆ ਦੇ ਮੋਹ ਦੀ ਮੈਲ, ਵਿਕਾਰਾਂ ਦੀ ਮੈਲ ਦੇ ਨਾਲ ਭਰੀ ਹੋਈ ਹੈ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨ ਸੰਗਤ ਮੈਲ ਭਰੀਜੈ ਜੀਉ।
ਜੀਉ। ਸੰਗਤ ਤੋਂ ਬਿਨਾਂ ਅੰਦਰ ਮਾਇਆ ਦੇ ਮੋਹ ਰੂਪੀ ਮੈਲ, ਵਿਕਾਰਾਂ ਦੀ ਮੈਲ ਭਰਦੀ ਹੈ। ਇਸ ਕਰਕੇ ਸਤਿਗੁਰੂ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ ਕਿ ਇਹ ਸਾਰੀ ਸ੍ਰਿਸ਼ਟੀ ਜੋ ਹੈ ਮੈਲ ਦੇ ਨਾਲ ਭਰੀ ਹੋਈ ਹੈ, ਕਿਉਂਕਿ ਸਤ ਸੰਗਤ ਦੇ ਵਿੱਚ ਨਹੀਂ ਜਾਂਦੀ, ਉਸ ਵਾਹਿਗੁਰੂ ਦੇ ਗੁਣ ਨਹੀਂ ਗਾਉਂਦੀ। ਮੇਰੇ ਪ੍ਰਭ ਭਾਵਨ ਸੇ ਊਜਲੇ। ਮੇਰੇ ਪ੍ਰਭੂ ਨੂੰ ਜਿਹੜੇ ਭਾਉਂਦੇ ਹਨ, ਪਿਆਰੇ ਲੱਗਦੇ ਹਨ, ਉਹ ਉਜਲੇ ਹੋ ਜਾਂਦੇ ਹਨ, ਉਹ ਪਵਿੱਤਰ ਹੋ ਜਾਂਦੇ ਹਨ। ਕਿਉਂਕਿ ਉਸ ਵਾਹਿਗੁਰੂ ਨੂੰ ਜਿਹੜੇ ਭਾਉਣੇ ਹਨ, ਉਹ ਪਿਆਰੇ ਲੱਗਦੇ ਹਨ, ਜਿਹੜੇ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ, ਸਤ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੀ ਉਸਤਤ ਕਰਦੇ ਹਨ, ਉਸ ਦੇ ਕੀਤੇ ਹੋਏ ਉਪਕਾਰਾਂ ਨੂੰ ਯਾਦ ਕਰਦੇ ਹਨ, ਉਹੀ ਉਸ ਵਾਹਿਗੁਰੂ ਨੂੰ ਪਿਆਰੇ ਲੱਗਦੇ ਹਨ। ਫਿਰ ਜਿਹੜੇ ਉਸ ਵਾਹਿਗੁਰੂ ਨੂੰ ਪਿਆਰੇ ਲੱਗਦੇ ਹਨ, ਉਹ ਪਵਿੱਤਰ ਹੋ ਜਾਂਦੇ ਹਨ, ਉਹ ਮੁਖ ਉਜਲੇ ਵਾਲੇ ਹੋ ਜਾਂਦੇ ਹਨ। ਮੇਰੇ ਪ੍ਰਭ ਭਾਵਨ ਸੇ ਊਜਲੇ, ਸਭ ਮੈਲ ਭਰੀਜੈ। ਬਾਕੀ ਤਾਂ ਸਾਰੀ ਸ੍ਰਿਸ਼ਟੀ ਮੈਲ ਦੇ ਨਾਲ ਭਰੀ ਹੋਈ ਹੈ। ਜਿਹੜੇ ਉਸ ਵਾਹਿਗੁਰੂ ਨੂੰ ਪਿਆਰੇ ਲੱਗ ਗਏ, ਉਹ ਜੋ ਹਨ, ਉਹ ਪਵਿੱਤਰ ਹੋ ਗਏ, ਮੁਖ ਉਜਲੇ ਵਾਲੇ ਹੋ ਗਏ। ਮੈਲਾ ਊਜਲ ਤਾਂ ਥੀਐ, ਪਾਰਸ ਸੰਗ ਭੀਜੈ। ਮਨ ਤੋਂ ਮੈਲਾ ਜੋ ਮਨੁੱਖ ਹੈ, ਉਹ ਉਜਲ ਉਸ ਵੇਲੇ ਹੁੰਦਾ ਹੈ, ਪਾਰਸ ਸੰਗ, ਜਦੋਂ ਗੁਰੂ ਰੂਪੀ ਪਾਰਸ ਦੇ ਨਾਲ ਜੁੜਦਾ ਹੈ, ਕਿਉਂਕਿ ਗੁਰੂ ਪਾਰਸ ਹੈ। ਇਹ ਪਾਰਸ ਲੋਹੇ ਤੋਂ ਕੰਚਨ ਬਣਾ ਦਿੰਦਾ ਹੈ। ਲੋਹਾ ਜੋ ਹੈ, ਉਸ ਨੂੰ ਕੰਚਨ ਬਣਾ ਦਿੰਦਾ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਗੁਰ ਪਾਰਸ ਹਮ ਲੋਹ। ਗੁਰੂ ਪਾਰਸ ਹੈ, ਅਸੀਂ ਲੋਹਾ ਹਾਂ। ਗੁਰ ਪਾਰਸ ਹਮ ਲੋਹ, ਮਿਲ ਕੰਚਨ ਹੋਇਆ ਰਾਮ। ਗੁਰੂ ਦੇ ਨਾਲ ਮਿਲ ਕੇ ਅਸੀਂ ਲੋਹੇ ਵਰਗੇ ਜੋ ਮੈਲ ਦੇ ਨਾਲ ਭਰੇ ਹੋਏ ਹਾਂ, ਉਹ ਕੰਚਨ ਬਣ ਜਾਂਦੇ ਹਨ, ਸੋਨਾ ਬਣ ਜਾਂਦੇ ਹਨ। ਤੋ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਮੈਲਾ ਊਜਲ ਤਾਂ ਥੀਐ, ਪਾਰਸ ਸੰਗ।
ਭੀਜੈ, ਇਹ ਗੁਰੂ ਰੂਪੀ ਪਾਰਸ ਦੇ ਨਾਲ ਭੀਜੈ, ਅੰਦਰੋਂ ਹਿਰਦੇ ਦੇ ਵਿੱਚੋਂ ਨਾਮ ਰੂਪੀ ਜਲ ਦੇ ਨਾਲ ਭਿੱਜ ਜਾਵੇ। ਕੱਲਾ ਨਾਮ ਬਾਣੀ ਸੁਣਨੀ ਨਹੀਂ, ਬਾਣੀ ਪੜ੍ਹਨੀ ਨਹੀਂ, ਪਰ ਬਾਣੀ ਦੇ ਨਾਮ ਰੂਪੀ ਨਾਲ, ਅੰਮ੍ਰਿਤ ਦੇ ਨਾਲ ਅੰਦਰੋਂ ਭਿੱਜ ਜਾਵੇ, ਹਿਰਦਾ ਭਿੱਜ ਜਾਵੇ, ਤਾਂ ਫਿਰ ਇਹ ਗੁਰੂ ਪਾਰਸ ਦੇ ਰਾਹੀਂ ਇਹ ਪਵਿੱਤਰ ਹੋ ਜਾਂਦਾ ਹੈ। ਮੈਲਾ ਊਜਲ ਤਾਂ ਥੀਐ ਪਾਰਸ ਸੰਗ ਭੀਜੈ, ਵੰਨੀ ਸਾਚੇ ਲਾਲ ਕੀ ਕਿਨ ਕੀਮਤ ਕੀਜੈ। ਸਾਚੇ ਲਾਲ ਕੀ, ਸਾਚੇ ਉਹ ਵਾਹਿਗੁਰੂ ਜੋ ਸਦਾ ਰਹਿਣ ਵਾਲਾ ਹੈ, ਉਹ ਵਾਹਿਗੁਰੂ, ਉਹ ਪ੍ਰਭੂ ਲਾਲ ਜੋ ਹੈ, ਉਸ ਦੇ ਨਾਮ ਦੇ ਰੰਗ ਦਾ ਜੋ ਜਿਸ ਨੂੰ ਚੜ੍ਹ ਜਾਵੇ, ਵੰਨੀ ਰੰਗ, ਵੰਨੀ ਸਾਚੇ ਲਾਲ ਕੀ, ਜਿਹੜਾ ਕੋਈ ਗੁਰੂ ਪਾਰਸ ਦੇ ਨਾਲ ਜੁੜ ਕੇ ਜਿਸ ਦਾ ਹਿਰਦਾ ਅੰਦਰ ਤਰੋ ਤਰ ਹੋ ਗਿਆ, ਹਿਰਦਾ ਨਾਮ ਦੇ ਨਾਲ ਭਰ ਗਿਆ, ਨਾਮ ਦੇ ਨਾਲ ਭਿੱਜ ਗਿਆ, ਉਸ ਦੇ ਉੱਪਰ ਜੋ ਨਾਮ ਰੰਗ ਫਿਰ ਚੜ੍ਹਦਾ ਹੈ, ਵੰਨੀ ਸਾਚੇ ਲਾਲ ਕੀ, ਉਸ ਵਾਹਿਗੁਰੂ ਦੇ ਨਾਮ ਦਾ ਰੰਗ ਜੋ ਉਸ ਦੇ ਉੱਤੇ ਚੜ੍ਹਦਾ ਹੈ, ਕਿਨ ਕੀਮਤ ਕੀਜੈ, ਉਸ ਦੀ ਕੌਣ ਕੀਮਤ ਪਾ ਸਕਦਾ ਹੈ? ਜਿਹੜਾ ਗੁਰੂ ਰੂਪੀ ਪਾਰਸ ਦੇ ਨਾਲ ਮਿਲ ਕੇ ਨਾਮ ਰੂਪੀ ਰੰਗ ਦੇ ਨਾਲ ਭਿੱਜ ਗਿਆ, ਨਾਮ ਦੇ ਨਾਲ ਉਸ ਦਾ ਹਿਰਦਾ ਭਿੱਜ ਗਿਆ, ਇਹੋ ਜਿਹੇ ਨਾਮ ਰੰਗ ਦੀ ਕੀਮਤ ਕੌਣ ਪਾ ਸਕਦਾ ਹੈ? ਭੇਖੀ ਹਾਥ ਨਾ ਲੱਭਈ, ਤੀਰਥ ਨਹੀਂ ਦਾਨੇ। ਭੇਖੀ ਬਾਹਰਲੇ ਪਹਿਰਾਵੇ ਨਾਲ, ਬਾਹਰੋਂ ਤਾਂ ਪਹਿਰਾਵਾ ਹੈ ਧਾਰਮਿਕ, ਪਰ ਅੰਦਰੋਂ ਨਹੀਂ ਹੈ। ਇਸ ਤਰ੍ਹਾਂ ਭੇਖ ਕਰਨ ਦੇ ਨਾਲ ਉਹ ਜੋ ਨਾਮ ਰੰਗ ਦੀ ਕੀਮਤ ਹੈ, ਉਸ ਦੀ ਹਾਥ, ਉਸ ਦੀ ਡੂੰਘਾਈ ਨਹੀਂ ਲੱਭੀ ਜਾ ਸਕਦੀ। ਤੀਰਥ ਨਹੀਂ ਦਾਨੈ, ਅਤੇ ਨਾ ਹੀ ਤੀਰਥਾਂ ਉੱਤੇ ਨਹਾ ਕੇ, ਨਹੀਂ ਦਾਨੈ, ਅਤੇ ਨਾ ਹੀ ਦਾਨ ਪੁੰਨ ਕਰਕੇ ਇਹੋ ਜਿਹੇ ਨਾਮ ਰੰਗ ਦੀ ਡੂੰਘਾਈ ਜੋ ਹੈ ਉਹ ਸਮਝੀ ਜਾ ਸਕਦੀ ਹੈ। ਪੂਛੋ ਵੇਦ ਪੜੰਤਿਆਂ, ਮੂਠੀ ਵਿਨ ਮਾਨੇ। ਪੂਛੂੰ ਵੇਦ ਪੜ੍ਹੰਤਿਆਂ, ਮੈਂ ਤਾਂ ਜੋ ਵੇਦ ਪੜ੍ਹਦੇ ਹਨ, ਉਹਨਾਂ ਨੂੰ ਵੀ ਇਹ ਜਾ ਕੇ ਪੁੱਛਦਾ ਹਾਂ ਕਿ ਇਸ ਤਰ੍ਹਾਂ ਧਾਰਮਿਕ ਪੁਸਤਕਾਂ ਪੜ੍ਹਨ ਦੇ ਨਾਲ ਕੀ ਉਸ ਨਾਮ ਰੰਗ ਜਿਸ ਨੂੰ ਚੜ੍ਹ ਗਿਆ, ਗੁਰੂ ਪਾਰਸ ਦੇ ਨਾਲ ਮਿਲ ਕੇ ਜਿਸ ਨੂੰ ਹਿਰਦੇ ਦੇ ਵਿੱਚ ਨਾਮ ਰੰਗ ਚੜ੍ਹ ਗਿਆ, ਕੀ ਉਸ ਨਾਮ ਰੰਗ ਦੀ ਕੀਮਤ ਕੋਈ ਪਾ ਸਕਦਾ ਹੈ? ਮੂਠੀ ਵਿਨ ਮਾਨੇ, ਮੂਠੀ ਵਿਨ ਮਾਨੇ, ਬਿਨਾਂ ਨਾਮ ਰੰਗ ਦੇ ਪਤੀਜਿਆਂ, ਬਿਨਾਂ ਨਾਮ ਰੰਗ ਦੇ ਚੜ੍ਹਿਆਂ, ਇਹ ਸਾਰੀ ਜੋ ਲੁਕਾਈ ਹੈ, ਮੂਠੀ ਠੱਗੀ ਜਾ ਰਹੀ ਹੈ। ਨਾਨਕ ਕੀਮਤ ਸੋ ਕਰੇ ਪੂਰਾ ਗੁਰ ਗਿਆਨੇ। ਸਤਿਗੁਰੂ ਉਪਦੇਸ਼ ਕਰਦੇ ਹਨ, ਹੇ ਨਾਨਕ, ਕੀਮਤ ਸੋ ਕਰੇ, ਇਹ ਨਾਮ ਰੰਗ ਜਿਸ ਨੂੰ ਚੜ੍ਹਿਆ ਹੋਇਆ ਹੈ, ਇਹ ਨਾਮ ਰੰਗ ਚੜ੍ਹਨਾ ਉਸ ਨੂੰ ਹੈ ਜਿਸ ਦੇ ਵੱਡੇ ਭਾਗ ਹਨ, ਜੋ ਸਤ ਸੰਗਤ ਕਰਦਾ ਹੈ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਲਾਲ ਰੰਗ ਤਿਸ ਕੋ ਲਗਾ, ਜਿਸ ਕੇ ਵਡ ਭਾਗਾ। ਮੈਲਾ ਕਦੇ ਨਾ ਹੋਵਈ, ਨਾ ਲਾਗੇ ਦਾਗਾ। ਇਹ ਨਾਮ ਰੰਗ, ਇਹ ਜੋ ਕਦੀ ਵੀ ਮੈਲਾ ਨਹੀਂ ਹੁੰਦਾ, ਨਾ ਹੀ ਇਹਨੂੰ ਕੋਈ ਵਿਕਾਰਾਂ ਦਾ ਦਾਗ ਲੱਗਦਾ ਹੈ। ਲਾਲ ਰੰਗ ਤਿਸ ਕੋ ਲਗਾ, ਜਿਸ ਕੇ ਵਡ ਭਾਗਾ। ਮੈਲਾ ਕਦੇ ਨਾ ਹੋਵਈ, ਨਾ ਲਾਗੇ ਦਾਗਾ। ਪਰ ਇਸ ਨਾਮ ਰੰਗ ਦੀ ਜੋ ਕੀਮਤ ਹੈ, ਜੋ ਕਦਰ ਹੈ, ਉਹੀ ਪਾ ਸਕਦਾ ਹੈ। ਨਾਨਕ ਕੀਮਤ ਸੋ ਕਰੇ ਪੂਰਾ ਗੁਰ ਗਿਆਨੇ। ਜਿਸ ਨੂੰ ਪੂਰਾ ਗੁਰੂ ਮਿਲ ਜਾਵੇ, ਉਹੀ ਇਸ ਨਾਮ ਰੰਗ ਦੀ ਕੀਮਤ ਪਾ ਸਕਦਾ ਹੈ। ਅਤੇ ਗੁਰੂ ਦੇ ਨਾਲ ਮਿਲ ਕੇ ਹੀ ਉਸ ਵਾਹਿਗੁਰੂ ਦੇ ਨਾਲ ਡੂੰਘੀ ਸਾਂਝ ਪੈ ਸਕਦੀ ਹੈ। ਗਿਆਨ ਉਸ ਵਾਹਿਗੁਰੂ ਦੇ ਨਾਲ, ਮਿਲਾਪ ਉਸ ਦੇ ਨਾਲ ਡੂੰਘੀ ਸਾਂਝ ਪੈਣੀ। ਇਹ ਗੁਰੂ ਦੇ ਮਿਲਾਪ ਦੇ ਨਾਲ ਹੀ ਉਸ ਵਾਹਿਗੁਰੂ ਦੇ ਨਾਲ ਸਾਂਝ ਪੈ ਸਕਦੀ ਹੈ ਅਤੇ ਗੁਰੂ ਦੇ ਨਾਲ ਹੀ ਮਿਲ ਕੇ ਇਹ ਜੋ ਨਾਮ ਰੰਗ ਹੈ, ਇਸ ਦੀ ਕਦਰ ਪਾਈ ਜਾ ਸਕਦੀ ਹੈ। ਸਤਿਗੁਰ ਕਿਰਪਾ ਕਰਨ, ਜੋ ਉਪਦੇਸ਼ ਕਰਦੇ ਹਨ, ਉਹ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਇਹ ਸਾਡਾ ਜੋ ਅਮੋਲਕ ਜਨਮ ਉਸ ਵਾਹਿਗੁਰੂ ਵੱਲੋਂ ਪ੍ਰਾਪਤ ਹੋਇਆ ਹੈ, ਇਹਨਾਂ ਉਪਦੇਸ਼ਾਂ ਦੇ ਰਾਹੀਂ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।